ਦੇ ਐਮਐਲਏ ਨੇ ਖੁਦ ਸਿੱਧਾ ਕਿਹਾ ਕਿ ਜਿਹੜਾ ਨਸ਼ਾ ਜਾਂ ਚਿੱਟਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਜਿਹੜੇ ਐਮਐਲਏ ਆ ਜਾਂ ਉੱਥੋਂ ਦੇ ਜਿਹੜੇ ਲੀਡਰ ਨੇ ਆਮ ਪਾਰਟੀ ਦੇ, ਉਹ ਖੁਦ ਵਿਕਾ ਰਹੇ ਨੇ। ਇਸ ਕਰਕੇ ਜਿਹੜਾ ਨਸ਼ਾ ਬੰਦ ਨਹੀਂ ਹੁੰਦਾ, ਨਸ਼ੇ ਦੀਆਂ ਖੇਪਾਂ ਫੜੀਆਂ ਨਹੀਂ ਜਾਂਦੀਆਂ, ਫੜਨੀਆਂ ਕਿਹਨੇ ਹੁੰਦੀਆਂ ਨੇ, ਪਰ ਉਹ ਜਿਹੜੇ ਫੜਨ ਵਾਲੇ ਲੋਕ ਆ ਉਹ ਪਹਿਲਾਂ ਹੀ ਦੱਸ ਦਿੰਦੇ ਆ ਕਿ ਤੁਹਾਡੇ ਤੇ ਅੱਜ ਛਾਪਾ ਪੈਣਾ, ਤੁਹਾਨੂੰ ਫੜਿਆ ਜਾਣਾ। ਇਸ ਕਰਕੇ ਕਿਸਾਨ ਭਰਾਵੋ, ਜੇ ਪੰਜਾਬੀ 'ਚ ਇਹ ਕਹਿ ਲਈਏ, ਜਦੋਂ ਕੁੱਤੀ ਚੋਰਾਂ ਨਾਲ ਰਲ ਜਾਂਦੀ ਹੈ ਤਾਂ ਫਿਰ ਚੋਰੀ ਕਿਵੇਂ ਰੁਕੂਗੀ? ਅੱਜ ਸਾਨੂੰ ਇੱਥੇ ਤਾਂ ਆਉਣਾ ਪਿਆ ਕਿਉਂਕਿ ਸਾਡੇ ਨਿਹੱਥੇ ਲੋਕਾਂ ਤੇ ਜਿਹੜੇ ਗੋਲੀਆਂ ਚਲਾਉਣ ਵਾਲੇ ਹਰਿਆਣੇ ਦੇ ਪੁਲਿਸ ਆਗੂ ਸੀ, ਪੁਲਿਸ ਲੀਡਰ ਸੀ ਜਾਂ ਪੁਲਿਸ ਦੇ ਵੱਡੇ ਅਹੁਦੇਦਾਰ ਤੇ ਅਹੁਦਿਆਂ ਤੇ ਬਿਰਾਜਮਾਨ ਲੋਕ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਉਹਨਾਂ ਨੂੰ ਸਨਮਾਨ ਦਿੱਤਾ ਗਿਆ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ ਜਿਹੜਾ ਕਿਸਾਨਾਂ ਤੇ ਗੋਲੀਆਂ ਚਲਾਈਆਂ, ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ। ਪਰ ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਇਹ ਜਿਹੜੇ ਕਿਸਾਨ ਨੇ ਇਹ ਵੀ ਕਿਸੇ ਦੇ ਭਰਾ ਨੇ, ਕਿਸੇ ਦੇ ਪਿਓ ਨੇ ਤੇ ਕਿਸੇ ਦੇ ਪੁੱਤ ਨੇ। ਪਰ ਸਾਡੇ ਇਹ ਵੀਰ ਜਿਹੜੇ ਪੁਲਿਸ ਮੁਲਾਜ਼ਮ ਨੇ ਇਹ ਭੁੱਲ ਜਾਂਦੇ ਨੇ ਜਦੋਂ ਕਿ ਇਹ ਵਰਦੀ ਦੇ ਵਿੱਚ ਹੁੰਦੇ ਆ। ਤਾਂ ਜਿਹੜੀ ਆਪਣੀ ਜ਼ਿੰਮੇਵਾਰੀ ਆ, ਆਪਣਾ ਅਖਲਾਕੀ ਫਰਜ਼ ਆ, ਜਿਵੇਂ ਸਾਡੀ ਧੀ ਨੇ ਏਅਰਪੋਰਟ ਤੇ ਪੁਗਾਇਆ ਸਮਝਿਆ, ਉਹ ਕੰਗਣਾ ਰਣੌਤ ਨੂੰ ਦਾਦ ਨਾ ਦਿੱਤੀ ਹੈ, ਉਹ ਵੀ ਇੱਕ ਇਹਨਾਂ ਲੋਕਾਂ ਦੇ ਵਿੱਚੋਂ ਹੀ ਹੈ। ਪਰ ਉਸਨੇ ਆਪਣਾ ਫਰਜ਼ ਪਛਾਣਿਆ, ਆਪਣੇ ਫਰਜ਼ ਨੂੰ ਦੱਸਿਆ ਕਿ ਅਸੀਂ ਵੀ ਇੱਕ ਕਿਸਾਨਾਂ ਦੀ ਧੀ ਹਾਂ, ਮੇਰੀ ਮਾਂ ਇੰਨੇ ਚਿਰ ਤੋਂ ਧਰਨਿਆਂ ਤੇ ਬੈਠੀ ਆ। ਤੇ ਕਿਸਾਨ ਭਰਾਵੋ, ਜਿਹੜੇ ਕਹਿੰਦੇ ਹੁੰਦੇ ਆ ਵੀ ਪੰਜਾਬੀ 'ਚ ਕਹਿ ਲਈਏ ਵੀ ਅਸਲ ਮਾਂ ਪਿਓ ਦੇ ਹੁੰਦੇ ਆ, ਉਹ ਕਦੇ ਵੀ ਆਪਣੀ ਕਿਸਾਨੀ ਨੂੰ ਰੋਂਦੀ ਦੇਖ ਕੇ ਜਾਂ ਮਰਦੀ ਦੇਖ ਕੇ ਮਰ ਸਕ ਜਾਣਗੇ, ਪਰ ਆਪਣੇ ਪਿਓਾਂ ਵਰਗੇ ਲੋਕਾਂ ਦੇ, ਕਿਸਾਨਾਂ ਦੇ ਭਰਾਵਾਂ ਵਰਗਿਆਂ ਤੇ ਕਦੇ ਡਾਂਗਾ ਜਾਂ ਬੰਬ ਨਹੀਂ ਚਲਾਉਂਦੇ। ਪਰ ਦੁੱਖ ਦੀ ਗੱਲ ਹੈ, ਇਹ ਸਰਕਾਰ ਨੇ ਉਹਨਾਂ ਦੀ ਸਿਫਾਰਸ਼ ਕੀਤੀ ਹੈ ਵੀ ਇਹਨਾਂ ਲੋਕਾਂ ਨੂੰ ਸਨਮਾਨ ਦਿੱਤਾ ਜਾਣਾ ਚਾਹੀਦਾ, ਇਹਨਾਂ ਲੋਕਾਂ ਨੂੰ ਵਧੀਆ ਅਹੁਦੇ ਦਿੱਤੇ ਜਾਣੇ ਚਾਹੀਦੇ ਆ, ਜਿਵੇਂ ਕਿ ਅੱਤਵਾਦ ਦੇ ਮੌਕੇ ਦਿੱਤੇ ਸੀ। ਜਿਹੜਾ ਕੋਈ ਪੁਲਿਸ ਅਫਸਰ ਵੱਧ ਨਜਾਇਜ਼ ਬੰਦੇ ਫੜ ਕੇ ਮਾਰਦਾ ਸੀ, ਵੱਧ ਕਾਊਂਟਰ ਕਰਦਾ ਸੀ, ਉਹਨੂੰ ਸਨਮਾਨਿਤ ਕੀਤਾ ਜਾਂਦਾ ਸੀ। ਅੱਜ ਵੀ ਉਹੀ ਗੱਲ ਹੈ, ਜਿਹੜਾ ਵੱਧ ਕਿਸਾਨਾਂ ਤੇ ਤਸ਼ੱਦਦ ਕਰੂਗਾ, ਵੱਧ ਕਿਸਾਨਾਂ ਨੂੰ ਮਾਰੂਗਾ, ਕੁੱਟੂਗਾ, ਉੱਥੋਂ ਦੀ ਜਿਹੜੀ ਭਾਜਪਾ ਸਰਕਾਰ ਆ ਹਰਿਆਣੇ ਦੀ, ਉਹ ਕਹਿੰਦੇ ਅਸੀਂ ਤੁਹਾਨੂੰ ਸਨਮਾਨ ਕਰਾਂਗੇ। ਪਰ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਭਰਾਵੋ, ਜਿਹੜਾ ਸਮਾਂ ਹੁੰਦਾ, ਸਮਾਂ ਹਰ ਸਮੇਂ ਤੇ ਨਾਲ ਨਹੀਂ ਚੱਲਦਾ, ਸਮੇਂ 'ਚ ਬਦਲਾਅ ਆਉਂਦਾ ਰਹਿੰਦਾ। ਇਹ ਕਹਿੰਦੇ ਹੁੰਦੇ ਆ, ਘਰ ਦੇ ਪਰਛਾਵੇਂ ਆ, ਕਦੇ ਧੁੱਪ ਹੋ ਜਾਂਦੀ ਹੈ, ਕਦੇ ਛਾਂ ਹੋ ਜਾਂਦੀ ਆ। ਇਹਨਾਂ ਲੋਕਾਂ ਨੂੰ ਸੋਚ ਲੈਣਾ ਚਾਹੀਦਾ ਵੀ ਅੱਜ ਠੀਕ ਆ, ਸਾਨੂੰ ਸਨਮਾਨ ਕਰ ਦੇਣਗੇ, ਸਾਨੂੰ ਮਾਣ ਬਖਸ਼ਿਆ ਜਾਊਗਾ, ਸਾਨੂੰ ਫੀਤੀ ਹੋਰ ਮਿਲ ਜੂਗੀ, ਪਰ ਤੁਸੀਂ ਰਹਿਣਾ ਤਾਂ ਲੋਕਾਂ 'ਚ ਹੀ ਆ ਨਾ, ਰਾਜ ਤਾਂ ਸਾਡੇ ਲੋਕਾਂ ਤੇ ਹੀ ਕਰਨਾ ਹੈ। ਇਸ ਕਰਕੇ ਇਹਨਾਂ ਨੂੰ ਸਮਝ ਲੈਣਾ ਚਾਹੀਦਾ, ਇਹਨਾਂ ਨੂੰ ਜਿਹੜੇ ਚਿੰਨ੍ਹ ਹੈ ਇਹ ਨਹੀਂ ਲੈਣੇ ਚਾਹੀ- ਚਾਹੀਦੇ ਵਾਪਸ।